ਬਾਬਾ ਜੀ ਤਾਂ ਰੱਬ ਨਾਲ ਜੋੜਦੇ ਨੇ।
ਉਹ ਰੱਬ ਨਾਲ ਨਹੀਂ ਬੇਬੇ, ਰੱਬ ਨਾਲੋਂ ਤੋੜ ਕੇ ਆਪਦੇ ਨਾਲ ਜੋੜਦਾ ਹੈ। ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਕੇ ਇਹਨਾਂ ਨੇ ਮਹਿਲਾਂ ਵਰਗੇ ਡੇਰੇ ਬਣਾ ਰੱਖੇ ਨੇ। ਕੁਛ ਨਹੀਂ ਇਹਨਾਂ ਕੋਲੇ।
ਕੁਛ ਕਿਉਂ ਨਹੀਂ ਪੁੱਤ, ਇੰਨੀ ਦੁਨੀਆ ਐਵੇਂ ਲੱਗੀ ਫਿਰਦੀ ਏ। ਬਾਬਾ ਜੀ ਤਾਂ ਬਾਹਲੀ ਕਰਨੀ ਵਾਲੇ ਨੇ।
ਉਹ ਬੇਬੇ, ਕੋਈ ਕਰਨੀ ਕੁਰਨੀ ਨਹੀਂ ਹੈਗੀ ਇਹਨਾਂ 'ਚ, ਆਪਣੇ ਆਮ ਲੋਕਾਂ ਵਰਗੇ ਨੇ ਇਹ। ਆਪਣੇ ਲੋਕਾਂ ਨੇ ਇਹਨਾਂ ਨੂੰ ਰੱਬ ਬਣਾ ਰੱਖਿਆ।
ਬੇਬੇ, ਤੂੰ ਐਂ ਦੱਸ ਵੀ ਕਦੇ ਕੋਈ ਮੁਸਲਮਾਨ ਇਹਨਾਂ ਦੇ ਡੇਰੇ 'ਚ ਜਾਂਦਾ ਦੇਖਿਆ ਤੈਂ? ਉਹ ਸਿਰਫ ਆਪਣੇ ਅੱਲਾ ਪਾਕ ਨੂੰ ਮੰਨਦੇ ਨੇ।
ਤੇ ਸਾਡੇ ਵਾਲੇ ਪੀਰਾਂ ਦੇ ਸਭ ਤੋਂ ਅੱਗੇ ਇਹ ਜਾਂਦੇ ਨੇ, ਦੇਵੀਆਂ ਦੇ ਸਭ ਤੋਂ ਅੱਗੇ ਇਹ ਜਾਂਦੇ ਨੇ। ਓਏ ਭਲੇ ਮਾਨਸੋ, ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਅਸੀਂ ਥਾਂ ਥਾਂ ਤੇ ਮੱਥੇ ਟੇਕਦੇ ਆਂ। ਮੈਂ ਤਾਂ ਉਹਨੂੰ ਸਿੱਖ ਏ ਨਹੀਂ ਮੰਨਦਾ ਜਿਹਦਾ ਸਿਰ ਥਾਂ ਥਾਂ ਤੇ ਝੁਕਦਾ ਹੈ। ਬਾਪੂ, ਮੈਨੂੰ ਇੱਕ ਗੱਲ ਦੱਸ, ਇਹ ਸਾਧ ਤੁਹਾਡੇ ਜੰਮਣ ਮਰਨ ਤੇ ਕਦੇ ਘਰ ਆਏ ਨੇ?
ਨਾ ਪੁੱਤ।
ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਨੇ ਜੋ ਤੁਹਾਡੇ ਜੰਮਣ ਤੇ ਵੀ ਤੁਹਾਡੇ ਘਰ ਆਉਂਦੇ ਨੇ, ਤੁਹਾਡੇ ਮਰਨ ਤੇ ਵੀ ਤੁਹਾਡੇ ਘਰ ਆਉਂਦੇ ਨੇ। ਓਏ ਆਪਣੇ ਕੋਲੇ ਐਡੀ ਵੱਡੀ ਤਾਕਤ, ਆਪਾਂ ਦੇਹਧਾਰੀ ਗੁਰੂਆਂ ਨੂੰ ਰੱਬ ਮੰਨਦੇ ਆਂ।
ਸਾਨੂੰ ਮਾਫ ਕਰ ਦੇ ਪੁੱਤਰਾ, ਸਾਡੀ ਅਕਲ ਤੇ ਪਰਦਾ ਪੈ ਗਿਆ ਸੀਗਾ, ਅਸੀਂ ਭਟਕ ਗਏ ਸੀਗੇ, ਤੈਂ ਸਾਡੀਆਂ ਅੱਖਾਂ ਖੋਲ੍ਹਤੀਆਂ। ਅੱਜ ਤੋਂ ਬਾਅਦ ਸਿਰਫ ਸਾਡਾ ਸਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕੂਗਾ।